ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਹੈ ਕਿ ਗੁਰੂ ਸਾਹਿਬ ਦੀ ਅਸਲ ਪੇਂਟਿੰਗ ਕਿਹੜੀ ਹੈ, ਕਿਹੜੀ ਤਸਵੀਰ ਹੈ। ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਵਿਚਾਰਾਂਗੇ। Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਆਪਾਂ ਅੱਜ ਜਿਹੜੀਆਂ ਬੇਨਤੀਆਂ ਨੂੰ ਸਮਝਾਂਗੇ ਉਹ ਹੈ ਗੁਰੂ ਸਾਹਿਬ ਦੀ ਅਸਲੀ ਤਸਵੀਰ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਸਲੀ ਤਸਵੀਰ ਜਿਹੜੀ ਹੈ ਉਹ ਕਿਹੜੀ ਤਸਵੀਰ ਹੈ? ਪਿਆਰਿਓ, ਉਹ ਕਿਹੜੀ ਤਸਵੀਰ ਹੈ ਜਿਹੜੀ ਤਸਵੀਰ ਅਸੀਂ ਅੱਜ ਸੱਚ ਕਰਕੇ ਮੰਨੀਏ? ਤੁਸੀਂ ਵੇਖਿਆ ਹੋਏਗਾ ਬਹੁਤ ਵਾਰੀ ਜਿਹੜੀਆਂ ਚਰਚਾਵਾਂ ਛਿੜੀਆਂ ਨੇ ਕਿ ਜਦੋਂ ਆਪਾਂ ਹਜ਼ੂਰ ਸਾਹਿਬ ਜਾਂਦੇ ਹਾਂ, ਉੱਥੇ ਜਾ ਕੇ ਆਪਾਂ ਤਖਤ ਸਾਹਿਬ ਤੇ ਦਰਸ਼ਨ ਕਰਦੇ ਹਾਂ, ਜਿੱਥੇ ਸਤਿਗੁਰੂ ਦੇ ਵਸ਼- ਸ਼ਸਤਰ ਪਏ ਨੇ, ਜਿੱਥੇ ਬਾਬਾ ਕੁਲਵੰਤ ਸਿੰਘ ਜੀ ਅੰਦਰ ਜਾਂਦੇ ਨੇ, ਉਹਦੇ ਠੀਕ ਉੱਪਰ ਸਾਧ ਸੰਗਤ ਇੱਕ ਤਸਵੀਰ ਲੱਗੀ ਹੋਈ ਹੈ ਜਿਹਦੇ ਵਿੱਚ ਹਰਾ ਬਾਣਾ ਸਤਿਗੁਰ ਨੇ ਪਹਿਨਿਆ ਹੋਇਆ, ਹੱਥ ਦੇ ਵਿੱਚ ਤੀਰ ਫੜਿਆ ਹੋਇਆ ਹੈ ਤੇ ਇੱਕ ਪੀਰ ਦੇ ਤਰ੍ਹਾਂ ਜਿਹੜਾ ਉਹਨਾਂ ਨੇ ਦੁਮਾਲਾ ਸਜਾਇਆ ਹੋਇਆ ਹੈ। ਇਹ ਮੰਨਿਆ ਜਾਂਦਾ ਹੈ ਕਿ ਜਦੋਂ ਭਾਈ ਗਨੀ ਖਾਂ ਤੇ ਨਬੀ ਖਾਂ ਸਤਿਗੁਰੂ ਨੂੰ ਉੱਚ ਦਾ ਪੀਰ ਬਣਾ ਕੇ ਲੈ ਕੇ ਗਏ ਸੀ ਤਾਂ ਉਸ ਤਰ੍ਹਾਂ ਸਤਿਗੁਰੂ ਦਾ ਇਹ ਸਰੂਪ ਸੀ ਤੇ ਉਸ ਤਰ੍ਹਾਂ ਦੀ ਇਹ ਤਸਵੀਰ ਜਿਹੜੀ ਹੈ ਉਹ ਬਣਾਈ ਗਈ ਹੈ ਤੇ ਹੂਬਹੂ ਇਹ ਤਸਵੀਰ, ਇਹ ਅਸਲੀ ਤਸਵੀਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਕਿਉਂਕਿ ਜੋ ਪੇਂਟਿੰਗ ਪੇਂਟਰਕਾਰ ਨੇ ਉਹਨਾਂ ਨੇ ਐਸੀ ਰੂਪ ਰੇਖਾ ਨੂੰ ਖਿੱਚਿਆ ਤੇ ਐਸੀ ਤਸਵੀਰ ਅੱਗੇ ਦੀ ਅੱਗੇ ਬਣੀ, ਐਸੀ ਤਸਵੀਰ, ਤੇ ਕਹਿੰਦੇ ਇਹ ਤਸਵੀਰ ਅਸਲੀ ਤਸਵੀਰ ਹੈ। ਖੈਰ, ਇਸ ਇਸ ਵਿਸ਼ੇ ਤੋਂ ਇੱਕ ਥੋੜ੍ਹਾ ਜਿਹਾ ਵਿਸ਼ਾ ਹੋਰ ਵੀ ਹੈ ਸਮਝਣ ਵਾਲਾ ਸਾਧ ਸੰਗਤ, ਉਹ ਵਿਸ਼ਾ ਕੀ ਹੈ? ਮੈਂ ਇੱਕ ਵੀਡੀਓ ਸੁਣ ਰਿਹਾ ਸੀ ਜਿਹਦੇ ਵਿੱਚ ਕਾਫੀ ਤਕਰੀਰਾਂ ਦੇ ਕੇ ਗੱਲਾਂ ਕੀਤੀਆਂ ਗਈਆਂ, ਕਾਫੀ ਜ਼ਿਆਦਾ ਜਿਹੜਾ ਉਹਨਾਂ ਨੇ ਬਹੁਤ ਸੋਹਣਾ ਸਮਝਾਇਆ। ਕਹਿਣ ਤੋਂ ਭਾਵ ਦਰਬਾਰ ਸਾਹਿਬ ਜਦੋਂ ਆਪਾਂ ਜਾਂਦੇ ਹਾਂ ਤੇ ਉੱਥੇ ਨਾ ਕੁਝ ਕੰਧਾਂ ਦੇ ਉੱਤੇ ਪੇਂਟਿੰਗਾਂ ਉਕਰੀਆਂ ਹੋਈਆਂ ਨੇ। ਦਰਬਾਰ ਸਾਹਿਬ ਦੇ ਜਦੋਂ ਸ਼ਾਇਦ ਆਪਾਂ ਉੱਪਰ ਨੂੰ ਚੜ੍ਹਦੇ ਹਾਂ, ਜੇ ਮੈਂ ਭੁੱਲਦਾ ਨਹੀਂ ਤਾਂ, ਤੇ ਸਾਧ ਸੰਗਤ ਉੱਥੇ ਨਾ ਤਸਵੀਰ ਹੈ ਜਿੱਥੇ ਕੁਝ ਸਿੰਘ ਨਾਲ ਜਾ ਰਹੇ ਨੇ ਤੇ ਘੋੜੇ ਤੇ ਸਵਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਉਹ ਤਸਵੀਰ ਹੈ, ਉਹ ਪੇਂਟਿੰਗ ਹੈ, ਉਹ ਰਾਜਾ ਸੰਸਾਰ ਚੰਦ ਨੇ ਬਣਵਾਈ ਸੀ ਤੇ ਬੜੀ ਮਹਿੰਗੀ ਉਹ ਤਸਵੀਰ ਬਣੀ ਸੀ। ਉਹ ਪੇਂਟਿੰਗ ਇੱਕ ਪੱਥਰ ਦੇ ਉੱਤੇ ਬਣਵਾਈ ਗਈ ਹੈ ਤੇ ਸਾਧ ਸੰਗਤ ਉਹ ਰਾਜਾ ਸੰਸਾਰ ਚੰਦ ਤੋਂ ਤਸਵੀਰ, ਉਹ ਜਿਹੜੀ ਪੇਂਟਿੰਗ ਹੈ ਉਹ ਖਰੀਦੀ ਗਈ ਸੀ ਮਹਿੰਗੇ ਮੁੱਲ ਮਹਾਰਾਜਾ ਰਣਜੀਤ ਸਿੰਘ ਨੇ, ਤੇ ਉਸ ਤਸਵੀਰ ਨੂੰ, ਉਸ ਪੇਂਟਿੰਗ ਨੂੰ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਕਰ ਦਿੱਤਾ ਗਿਆ ਸੀ ਪਿਆਰਿਓ। ਤੇ ਮਹਾਰਾਜਾ ਰਣਜੀਤ ਸਿੰਘ ਜਿੱਥੇ ਵੀ ਕੋਈ ਗੁਰੂ ਸਾਹਿਬ ਦੀ ਚੀਜ਼ ਨੂੰ ਵੇਖਦਾ ਸੀ, ਉਹਨੂੰ ਚੇਤਾ ਆ ਜਾਂਦਾ ਸੀ ਕਿ ਇਹਦੇ ਮੂਹਰੇ ਦੌਲਤ ਕੋਈ ਚੀਜ਼ ਨਹੀਂ, ਜਿੰਨੀ ਮਰਜ਼ੀ ਦੌਲਤ ਲੱਗ ਜਾਏ, ਜਿੰਨੀ ਮਰਜ਼ੀ ਸ਼ੋਹਰਤ ਲੱਗ ਜਾਏ, ਪਰ ਇਹ ਚੀਜ਼ ਮੇਰੇ ਕੋਲੇ ਹੋਵੇ ਤਾਂ ਜੋ ਇਸ ਚੀਜ਼ ਨੂੰ ਮੈਂ ਉਹਦੀ ਅਸਲੀ ਜਗ੍ਹਾ ਤੇ ਪਹੁੰਚਾ ਦੇਵਾਂ, ਗੁਰੂ ਦੇ ਦਰ ਤੇ ਪਹੁੰਚਾ ਦੇਵਾਂ। ਇਹ ਉਹਦੀ ਮਨੀ ਭਾਵਨਾ ਹੁੰਦੀ ਸੀ, ਦਿਲੀ ਭਾਵਨਾ ਹੁੰਦੀ ਸੀ ਮਹਾਰਾਜਾ ਰਣਜੀਤ ਸਿੰਘ ਦੀ। ਇਸ ਚੀਜ਼ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ। ਚਲੋ ਖੈਰ, ਮੈਂ ਬੇਨਤੀ ਕਰ ਦੇਵਾਂ, ਮਹਾਰਾਜਾ ਰਣਜੀਤ ਸਿੰਘ ਨੇ ਉਹ ਪੇਂਟਿੰਗ ਲਿਆਂਦੀ ਤੇ ਦਰਬਾਰ ਸਾਹਿਬ ਸੁਸ਼ੋਭਿਤ ਕਰ ਦਿੱਤੀ, ਪਰ ਅੱਜ ਉਹ ਤਸਵੀਰ, ਉਹ ਪੇਂਟਿੰਗ ਕਿਵੇਂ ਉਹਨੂੰ ਸਲਾਬ ਆਈ ਪਈ ਹੈ, ਹੱਥ ਲੱਗ ਲੱਗ ਕੇ ਸੰਗਤਾਂ ਦੇ ਉਹ ਪੇਂਟਿੰਗ ਦੇ ਜਿਹੜੇ ਕੁਝ ਆਕਾਰ ਨੇ ਉਹ ਵਿਗੜ ਚੁੱਕੇ ਨੇ, ਰੰਗ ਲਹਿ ਚੁੱਕੇ ਹੈ। ਉਹਦੀ ਸਾਂਭ ਸੰਭਾਲ ਦੀ ਜ਼ਰੂਰਤ ਹੈ, ਬਹੁਤ ਜ਼ਿਆਦਾ ਜ਼ਰੂਰਤ ਹੈ। ਸਾਧ ਸੰਗਤ, ਇਹ ਮੰਨਿਆ ਗਿਆ ਹੈ, ਕਹਿੰਦੇ ਇਹ ਹੂਬਹੂ ਤਸਵੀਰ ਅਸਲੀ ਤਸਵੀਰ ਹੈ, ਇਹ ਅਸਲੀ ਪੇਂਟਿੰਗ ਹੈ। ਮਹਾਰਾਜਾ ਰਣਜੀਤ ਸਿੰਘ ਦਾ ਇੱਕ ਸੁਪਨਾ ਸੀ, ਉਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੀ ਅਸਲ ਤਸਵੀਰ ਬਣਵਾਉਣਾ ਚਾਹੁੰਦੇ ਸੀ, ਕਿਉਂਕਿ ਆਪਾਂ ਜੇ ਵੇਖੀਏ ਅਠਾਰਾਂ ਸੌ ਦੇ ਲਗਭਗ, ਸਤਾਰਾਂ ਸੌ, ਖਿਮਾ ਕਰਨੀ, ਸਤਾਰਾਂ ਸੌ ਅੱਸੀ ਦੇ ਵਿੱਚ ਖਾਲਸੇ ਦਾ ਰਾਜ ਆਉਂਦਾ ਹੈ, ਮਹਾਰਾਜਾ ਰਣਜੀਤ ਸਿੰਘ ਰਾਜਾ ਬਣਦੇ ਨੇ। ਔਰ ਇੱਕ ਜੇ ਸਮਾਂ ਵੇਖੀਏ ਤਾਂ ਪਿੱਛੇ ਥੋੜ੍ਹਾ ਜਿਹਾ ਸਮਾਂ ਸੀ, ਉਦੋਂ ਨਾ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਢੰਡੋਰਾ ਪਿਟਵਾਇਆ ਸ਼ਹਿਰਾਂ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਿ ਜਿਸਨੇ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਦੀਦਾਰ ਕੀਤੇ ਹੋਣ ਉਹ ਮੈਨੂੰ ਆ ਕੇ ਮਿਲੇ। ਸਾਧ ਸੰਗਤ, ਕਾਫੀ ਦਿਨ ਲੰਘ ਗਏ, ਕੋਈ ਨਹੀਂ ਆਇਆ, ਪਰ ਇੱਕ ਦਿਨ ਕਹਿੰਦੇ ਇੱਕ ਬਜ਼ੁਰਗ ਆਉਂਦਾ ਹੈ, ਨਿਹੰਗ ਸਿੰਘ, ਜਿਹਦੇ ਸੀਸ ਤੇ ਫਰਲਾ ਝੂਲ ਰਿਹਾ ਹੈ, ਬਜ਼ੁਰਗ ਅਵਸਥਾ ਦੇ ਵਿੱਚ ਹੈ, ਤੇ ਉਹ ਆਉਂਦਾ ਹੈ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ। ਪਿਆਰਿਓ, ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਆ ਕੇ ਦਰਬਾਨ ਨੂੰ ਕਹਿੰਦਾ, ਮੈਂ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣਾ ਹੈ। ਉਹ ਕਹਿੰਦਾ, ਬਜ਼ੁਰਗੋ ਇੱਥੇ ਰੁਕ ਜਾਓ, ਮੈਂ ਮਾੜਾ ਜਿਹਾ ਉਹਨਾਂ ਨੂੰ ਦੱਸ ਆਵਾਂ। ਤੇ ਜਦੋਂ ਆ ਕੇ ਦੱਸਿਆ ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਖੁਦ ਸਿੰਘਾਸਣ ਤੋਂ ਖੜਾ ਹੋ ਕੇ ਉਸ ਬਜ਼ੁਰਗ ਨੂੰ ਲੈਣ ਆਇਆ, ਹੱਥ ਫੜ ਕੇ ਲਿਆ ਕੇ ਆਪਣੇ ਸਿੰਘਾਸਣ ਤੇ ਬਿਠਾ ਲਿਆ ਤੇ ਉਸ ਬਜ਼ੁਰਗ ਦੇ ਪੈਰਾਂ ਵਿੱਚ ਬਹਿ ਗਿਆ ਮਹਾਰਾਜਾ ਰਣਜੀਤ ਸਿੰਘ ਤੇ ਕਹਿੰਦਾ, ਬਜ਼ੁਰਗੋ ਮੈਨੂੰ ਦੱਸੋ ਕਿਸ ਤਰ੍ਹਾਂ ਦਾ ਚਿਹਰਾ ਮੋਹਰਾ ਸੀ ਮੇਰੇ ਪਾਤਸ਼ਾਹ ਦਾ? ਸਾਧ ਸੰਗਤ, ਕਿਉਂਕਿ ਸਤਾਰਾਂ ਸੌ ਅੱਸੀ ਤੇ ਉਸ ਤੋਂ ਪਹਿਲਾਂ ਜਾਂ ਦੇਖੀਏ ਚੁਰਾਸੀ ਪਚਾਸੀ ਸਾਲ ਪਹਿਲਾਂ, ਜਾਂ ਇਸ ਤੋਂ ਨੱਬੇ ਸਾਲ ਆਪਾਂ ਕਾਊਂਟ ਕਰ ਸਕਦੇ ਹਾਂ ਵੀ ਨੱਬੇ ਸਾਲ ਪਹਿਲਾਂ, ਕਿਉਂਕਿ ਬਜ਼ੁਰਗ ਹੈ, ਉਹਨੇ ਦਰਸ਼ਨ ਕੀਤੇ ਹੋਏ ਸੀ, ਕਹਿਣ ਤੋਂ ਭਾਵ ਸਾਧ ਸੰਗਤ।
ਮਹਾਰਾਜਾ ਰਣਜੀਤ ਸਿੰਘ ਉਹਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਫੜ ਕੇ ਉਹਦੇ ਪੈਰਾਂ ਨੂੰ ਜਿਹੜਾ ਹੈ ਘੁੱਟਦੇ ਨੇ, ਹੱਥਾਂ ਨੂੰ ਹੱਥ ਲਾਉਂਦੇ ਨੇ। ਉਸ ਬਜ਼ੁਰਗ ਨੂੰ ਕਹਿੰਦੇ ਨੇ, ਬਜ਼ੁਰਗੋ ਮੈਨੂੰ ਦੱਸ ਦਿਓ ਮੇਰਾ ਕਲਗੀਆਂ ਵਾਲਾ ਕਿਹੋ ਜਿਹਾ ਦਿਸਦਾ ਸੀ। ਪਿਆਰਿਓ, ਉਹ ਬਜ਼ੁਰਗ ਨੇ ਦੱਸਿਆ, ਕਹਿੰਦਾ ਮੇਰੀ ਡਿਊਟੀ ਹੁੰਦੀ ਸੀ ਸਿੰਘਾਂ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਮੈਂ ਪੂਰਾ ਚਿਹਰਾ ਤਾਂ ਨਹੀਂ ਦੇਖ ਪਾਇਆ ਕਿਉਂਕਿ ਉਹਨਾਂ ਦੇ ਚਿਹਰੇ ਵੱਲ ਤੱਕਿਆ ਨਹੀਂ ਸੀ ਜਾਂਦਾ। ਮੈਂ ਇੱਕ ਵਾਰੀ ਉਹਨਾਂ ਨੂੰ ਘੋੜੇ ਤੇ ਅਸਵਾਰੀ ਕਰਵਾਈ ਸੀ, ਆਪਣੇ ਹੱਥ ਥੱਲੇ ਕਰਕੇ ਉਹਨਾਂ ਦੇ ਚਰਨ ਆਪਣੇ ਹੱਥਾਂ ਤੇ ਟਿਕਾਏ ਸਨ, ਘੋੜੇ ਤੇ ਉਹਨਾਂ ਨੂੰ ਅਸਵਾਰੀ ਕਰਵਾਈ ਸੀ। ਇੱਕ ਪੈਰ ਰਕਾਬ ਦੇ ਵਿੱਚ ਪਾਤਸ਼ਾਹ ਦਾ ਤੇ ਇਹ ਦੂਸਰਾ ਜਿਹੜਾ ਚਰਨ ਸੀ ਉਹ ਮੇਰੇ ਹੱਥਾਂ ਤੇ ਹੱਥ ਧਰ ਕੇ ਘੋੜੇ ਤੇ ਸਵਾਰੀ ਕੀਤੀ। ਕਹਿੰਦਾ ਐਸਾ ਨੂਰ ਸੀ ਉਹਨਾਂ ਦੇ ਚਿਹਰੇ ਤੇ ਜਿਸ ਤਰ੍ਹਾਂ ਸੂਰਜ ਲਾਲ ਹੁੰਦਾ, ਸੁਰਖ ਲਾਲ, ਤੇ ਸੂਰਜ ਵੱਲ ਤੱਕਿਆ ਨਹੀਂ ਜਾਂਦਾ। ਜਿਵੇਂ ਸਿਉਣਾ ਪੂਰਾ ਕੁਠਾਲੀ ਵਿੱਚ ਢਲ ਕੇ ਜਿਹੜਾ ਹੈ ਉਹ ਸਿਉਣਾ ਰੰਗ ਆਪਣਾ ਛੱਡਦਾ। ਕਹਿੰਦਾ ਇਹ ਤੋਂ ਕਿਤੇ ਜ਼ਿਆਦਾ ਤੇਜ ਮੇਰੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਿਹਰੇ ਦਾ ਸੀ। ਤੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਬਜ਼ੁਰਗ ਨਿਹੰਗ ਸਿੰਘ ਦੇ ਲਈ ਖਜ਼ਾਨੇ ਦੇ ਮੂੰਹ ਖੋਲ ਦਿੱਤੇ, ਕਹਿੰਦੇ ਬਜ਼ੁਰਗ ਨੂੰ ਜੋ ਮੰਗਦਾ ਇਹਨੂੰ ਦੇ ਦਿਓ, ਕਿਉਂਕਿ ਇਹਨੇ ਦੀਦਾਰੇ ਕੀਤੇ ਨੇ ਪਾਤਸ਼ਾਹ ਦੇ। ਕਹਿਣ ਤੋਂ ਭਾਵ ਮਹਾਰਾਜਾ ਰਣਜੀਤ ਸਿੰਘ ਦੀ ਇਹ ਦਿਲੀ ਇੱਛਾ ਸੀ ਕਿ ਮੈਂ ਹੂਬਹੂ ਪੇਂਟਿੰਗ ਬਣਵਾ ਕੇ ਜਿਹੜੀ ਹੈ ਉਹ ਤਸਵੀਰ, ਅਸਲੀ ਤਸਵੀਰ ਸੰਗਤ ਤੱਕ ਪਹੁੰਚਾਵਾਂ, ਸੰਗਤ ਦਰਸ਼ਨ ਕਰ ਸਕੇ ਵੀ ਆਹ ਸੱਚੇ ਪਾਤਸ਼ਾਹ ਦੀ ਅਸਲੀ ਤਸਵੀਰ ਹੈ। ਉਹ ਤਾਂ ਸਾਧ ਸੰਗਤ ਅੱਜ ਸਾਡੇ ਵਾਲਿਆਂ ਨੇ ਕੁਛ ਐਸੀਆਂ ਚੀਜ਼ਾਂ ਕਰ ਦਿੱਤੀਆਂ, ਸਾਡੇ ਵਾਲੇ ਸੱਤਾ ਪਿੱਛੇ ਲੜਨ ਜੋਗੇ ਰਹਿ ਗਏ, ਇਹੋ ਜਿਹੀਆਂ ਚੀਜ਼ਾਂ ਵੱਲ ਧਿਆਨ ਸਾਡੇ ਲੋਕਾਂ ਦਾ ਨਹੀਂ ਗਿਆ। ਤੇ ਪਿਆਰਿਓ, ਇਹ ਅੱਜ ਇਸੇ ਦਾ ਨਤੀਜਾ ਹੈ ਕਿ ਅੱਜ ਵਿਰਾਸਤੀ ਨਿਸ਼ਾਨੀਆਂ, ਇਤਿਹਾਸਕ ਨਿਸ਼ਾਨੀਆਂ ਜਿਹੜੀਆਂ ਨੇ ਉਹਨਾਂ ਦੀ ਬੇਕਦਰੀ ਹੋ ਰਹੀ ਹੈ। ਫਜ਼ੂਲ ਪੈਸੇ ਜਿਹੜੇ ਨੇ ਉਹ ਚੀਜ਼ਾਂ ਤੇ ਖਰਚੇ ਜਾ ਰਹੇ ਨੇ, ਪਰ ਸਾਡੇ ਲੋਕਾਂ ਨੂੰ ਇਹ ਚੀਜ਼ ਦੀ ਸਮਝ ਨਹੀਂ ਆਈ ਵੀ ਇਹ ਚੀਜ਼ਾਂ ਸਾਂਭ ਲਓ, ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਸਵਾਲ ਕਰਨਗੀਆਂ, ਤੁਹਾਨੂੰ ਲਾਹਨਤਾਂ ਪਾਉਣਗੀਆਂ ਜੇ ਅੱਜ ਤੁਸੀਂ ਇਹ ਸਮਾਂ ਨਾ ਸਾਂਭਿਆ ਤੇ। ਪਰ ਨਹੀਂ, ਸਾਡੇ ਲੋਕ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇ ਰਹੇ। ਸੋ ਖੈਰ, ਤੁਸੀਂ ਕਦੇ ਦਰਬਾਰ ਸਾਹਿਬ ਜਾਓ ਤੇ ਜ਼ਰੂਰ ਉਸ ਚੀਜ਼ ਦੇ ਦਰਸ਼ਨ ਕਰਿਓ ਜੋ ਆਪ ਜੀ ਨਾਲ ਵਿਸ਼ਾ ਆਪਾਂ ਸਾਂਝਾ ਕੀਤਾ। ਸਤਿਗੁਰੂ ਜੀ ਸਮੱਤ ਬਖਸ਼ਣ, ਇਹਨਾਂ ਚੀਜ਼ਾਂ ਨੂੰ ਸਾਂਭਣ ਦੀ ਲੋੜ ਹੈ। ਜਿੱਥੇ ਵੀ ਕੋਈ ਐਸੀ ਚੀਜ਼ ਮਿਲਦੀ ਹੈ ਉਹਦੀ ਕਦਰ ਕਰੀਏ, ਉਹਨੂੰ।